ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਭਾਰੀ ਤਬਾਹੀ ਹੋ ਰਹੀ ਹੈ ਤੇ ਨਾਲ ਹੀ ਧਾਰਮਿਕ ਯਾਤਰਾ ਉੱਤੇ ਰੋਕ ਵੀ ਲੱਗ ਗਈ ਹੈ। ਮਣੀਮਹੇਸ਼ ਯਾਤਰਾ ਉੱਤੇ ਸਰਕਾਰ ਵੱਲੋਂ ਰੋਕ ਤਾਂ ਲਾ ਦਿੱਤੀ ਗਈ ਹੈ, ਪਰ ਜਿਹੜੇ ਯਾਤਰੀ ਉੱਥੇ ਫਸੇ ਨੇ, ਉਹਨਾਂ ਦੇ ਨਿਕਲਣ ਦਾ ਉੱਥੋਂ ਕੋਈ ਸਾਧਨ ਨਜ਼ਰ ਨਹੀਂ ਆ ਰਿਹਾ। ਲੋਕਾਂ ਨੂੰ ਅੱਸੀ ਅੱਸੀ, ਸੌ ਸੌ ਕਿਲੋਮੀਟਰ ਪੈਦਲ ਚੱਲ ਕੇ ਆਪਣੀ ਜਾਨ ਨੂੰ ਜੋਖਿਮ ਵਿੱਚ ਪਾ ਕੇ ਆਪਣੇ ਘਰਾਂ ਤੱਕ ਪਹੁੰਚਣ ਨੂੰ ਮਜਬੂਰ ਹੋਏ ਨੇ। ਤੇ ਹੁਣ ਲਗਾਤਾਰ ਉੱਥੇ ਘਟਦੀ ਹੋਈ ਆਕਸੀਜਨ ਤੇ ਲਗਾਤਾਰ ਘਟਦੇ ਹੋਏ ਖਾਣ ਪੀਣ ਦੇ ਸਾਧਨਾਂ ਦੇ ਕਾਰਨ ਮੰਦਭਾਗੀ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ। ਪਠਾਨਕੋਟ ਚਾਰ ਸ਼ਰਧਾਲੂਆਂ ਦੀਆਂ ਲਾਸ਼ਾਂ ਸਿਵਲ ਹਸਪਤਾਲ ਪਠਾਨਕੋਟ ਵਿਖੇ ਭੇਜੀਆਂ ਗਈਆਂ ਨੇ, ਜਿਨ੍ਹਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਵਾਸਤੇ ਹਿਮਾਚਲ ਸਰਕਾਰ ਪੂਰੀ ਕੋਸ਼ਿਸ਼ ਕਰ ਰਹੀ ਹੈ। ਇਹਨਾਂ ਮਰੇ ਗਏ ਚਾਰ ਸ਼ਰਧਾਲੂਆਂ ਵਿੱਚੋਂ ਇੱਕ ਪਠਾਨਕੋਟ ਦਾ, ਇੱਕ ਗੁਰਦਾਸਪੁਰ, ਇੱਕ ਸੰਗਰੂਰ ਤੇ ਇੱਕ ਹੁਸ਼ਿਆਰਪੁਰ ਦਾ ਦੱਸਿਆ ਜਾਂਦਾ ਹੈ।
ਸ਼ਰਮਾ, ਮੈਂ ਗੁਰਦਾਸਪੁਰ ਜ਼ਿਲ੍ਹਾ, ਪਿੰਡ ਕ੍ਰਿਸ਼ਨਾ ਨਗਰ ਦਾ ਰਹਿਣ ਵਾਲਾ। ਅਸੀਂ ਬਾਈ ਤਰੀਕ ਮੈਂ ਤੇ ਮੇਰਾ ਦੋਸਤ ਅਨਮੋਲਦੀਪ, ਜੋ ਕਿ ਇਸ ਟਾਈਮ ਖਤਮ ਹੋ ਚੁੱਕਿਆ, ਜਿਹਦਾ ਪਾਰਥਿਵ ਸਰੀਰ ਕੁਛ ਦਸ ਤੋਂ ਬਾਰਾਂ ਦਿਨ ਬਾਅਦ ਆਇਆ ਇੱਥੋਂ ਮਣੀਮਹੇਸ਼ ਤੋਂ, ਬਰਮੌਰ ਤੋਂ। ਅੱਜ ਏਅਰ ਟੈਕਸੀ ਦੁਆਰਾ ਲਿਆਇਆ ਗਿਆ, ਏਅਰ ਫੋਰਸ ਦੁਆਰਾ ਲਿਆਇਆ ਗਿਆ। ਉਹਨਾਂ ਦਸਾਂ ਬਾਰਾਂ ਦਿਨਾਂ ਦੇ ਦਿਨਾਂ ਵਿੱਚ ਬਹੁਤ ਬਹੁਤ ਬੁਰਾ ਹੋਇਆ ਜੋ ਵੀ ਸਾਡੇ ਨਾਲ ਹੋਇਆ। ਨਾ ਕੋਈ ਪ੍ਰਸ਼ਾਸਨ ਦਾ ਸਾਥ ਮਿਲਿਆ, ਨਾ ਕੋਈ ਉਹਨਾਂ ਦੀ ਸਹਾਇਤਾ ਨਹੀਂ ਪ੍ਰਬੰਧ ਹੋਇਆ ਵੀ ਸਾਨੂੰ ਇੱਥੇ ਪਹੁੰਚਾਇਆ ਜਾਏ। ਹੁਣ ਇਸ ਟਾਈਮ ਚਾਰ
ਤੁਹਾਡੇ ਨਾਲ ਘਟਨਾ ਕਿਹੜੀ ਜਗ੍ਹਾ ਵਾਪਰੀ ਹੈ?
ਸਾਡੇ ਨਾਲ ਘਟਨਾ ਦਸ ਵਜੇ ਵਾਪਰੀ, ਜਿੱਥੇ ਮੇਰੇ ਦੋਸਤ ਅਨਮੋਲਦੀਪ ਸਿੰਘ ਆਕਸੀਜਨ ਪ੍ਰੋਪਰ ਪ੍ਰੋਪਰ ਨਾ ਮਿਲਣ ਕਾਰਨ ਉਹਦੇ ਹਾਰਟ ਅਟੈਕ ਦੀ ਦਿੱਕਤ ਆਈ ਉਹਨਾਂ ਨੂੰ, ਜਿੱਥੇ ਉਹਨਾਂ ਨੂੰ ਖਤਮ ਹੋ ਗਿਆ ਸੀ ਉਹਨਾਂ ਦਾ। ਉੱਥੋਂ ਸੋਮਵਾਰ ਸੋ ਦਿਨ ਸੋਮਵਾਰ ਨੂੰ ਉਹਨਾਂ ਦਾ ਸੁਬਾਹ ਅੱਠ ਕੁ ਵਜੇ ਦੇ ਕਰੀਬ ਉਹਨਾਂ ਦਾ ਅੰਤ ਹੋਇਆ, ਪਰ ਪ੍ਰਸ਼ਾਸਨ ਨੇ ਉਹਦੇ ਸਰੀਰ ਥੱਲੇ ਲਿਆਉਣ ਵਾਸਤੇ ਕੋਈ ਯਤਨ ਨਹੀਂ ਕੀਤਾ, ਇੰਨਾ ਖਾਸ ਯਤਨ ਨਹੀਂ ਕੀਤਾ। ਸ਼ੁੱਕਰਵਾਰ ਦੇ ਦਿਨ ਲੰਗਰ ਸਮਿਤੀ ਦੀਨਾਨਗਰ ਵਾਲਿਆਂ ਨੇ ਸਹਾਇਤਾ ਕੀਤੀ, ਜਿਹਦੇ ਨਾਲ ਉਹਨਾਂ ਨੇ ਆਪਣੇ ਕੋਲੋਂ ਪੈਸੇ ਦੇ ਕੇ ਬੰਦੇ ਸਾਡੇ ਅਨਮੋਲਦੀਪ ਸਿੰਘ ਜੀ ਪਾਰਥਿਵ ਸੀ ਥੱਲੇ ਲਿਆਂਦਾ ਗਿਆ ਸ਼ੁੱਕਰਵਾਰ ਦੇ ਦਿਨ। ਸ਼ੁੱਕਰਵਾਰ ਨੂੰ ਨੀਚੇ ਲਿਆਂਦਾ, ਉਸ ਤੋਂ ਬਾਅਦ ਉਹਨਾਂ ਨੇ ਕੋਈ ਵਗੈਰਾ ਇੰਨੀ ਨਹੀਂ ਹੋਈ ਤੇ ਜਦੋਂ ਪੋਸਟਮਾਰਟਮ ਵਾਰੀ ਆਈ, ਪੋਸਟਮਾਰਟਮ ਵਿੱਚ ਦਿੱਕਤ ਥੋੜ੍ਹੀ ਜਿਹੀ ਪਰੇਸ਼ਾਨੀ ਹੋਈ ਉਹਨਾਂ ਨੂੰ। ਪੋਸਟਮਾਰਟਮ ਐਸਡੀਐਮ ਸਾਹਿਬ ਨੂੰ ਮਿਲਿਆ, ਉਸ ਤੋਂ ਬਾਅਦ ਫਿਰ ਵੀ ਨਹੀਂ ਹੋ ਰਿਹਾ ਸੀ। ਜਦੋਂ ਪੋਸਟਮਾਰਟਮ ਹੋਇਆ ਤੇ ਉਸ ਤੋਂ ਚਾਰ ਦਿਨ ਬਾਅਦ ਅੱਜ ਉਹਦਾ ਪਾਰਥਿਵ ਪਠਾਨਕੋਟ ਪਹੁੰਚਾਇਆ ਗਿਆ ਉਹਨਾਂ ਦਾ।
ਤੁਹਾਡੇ ਵੀ ਸੱਟਾਂ ਸੁੱਟਾਂ ਲੱਗੀਆਂ?
ਮੇਰੇ ਵੀ ਸਰ, ਮੇਰੇ ਰਾਈਟ ਸਾਈਡ ਪੂਰਾ ਕੰਮ ਨਹੀਂ ਕਰ ਰਿਹਾ, ਬਹੁਤ ਦਿੱਕਤ ਹੋਈ ਮੈਨੂੰ, ਬਹੁਤ ਸੱਟ ਲੱਗੀ ਮੇਰੇ ਵੀ।
ਚਲੋ।
ਇਹ ਬਾਡੀਆਂ ਜੀ ਆਪਣੇ ਹਿਮਾਚਲ ਤੋਂ ਆਈਆਂ। ਇਹ ਕੋਈ ਉੱਥੇ ਮਣੀਮਹੇਸ਼ ਗਏ ਸੀ, ਉੱਥੇ ਇਹਨਾਂ ਦੀ ਡੈਥ ਹੋ ਗਈ ਤੇ ਕਾਫੀ ਦਿਨਾਂ ਤੋਂ ਇਹ ਅੜੀਆਂ ਸੀ। ਫਿਰ ਆਏ ਐਮਐਲਏ ਸਾਹਿਬ ਕੋਲ, ਬਰਿੰਦਰ ਮੀਤ ਪਾੜੇ ਕੋਲ।
ਠੀਕ ਹੈ ਜੀ।
ਉਹਨਾਂ ਨੇ ਫਿਰ ਸੰਪਰਕ ਕੀਤਾ ਉੱਥੋਂ ਦੇ ਸੁਖਵਿੰਦਰ ਸੁੱਖੀ ਨਾਲ, ਜਿਹੜਾ ਮੁੱਖ ਮੰਤਰੀ ਹੈ। ਉਹਨਾਂ ਸੰਪਰਕ ਕਰਕੇ ਤੇ ਫਿਰ ਇਹ ਜਿਹੜੀਆਂ ਬਾਡੀਆਂ ਬੜੇ ਜਦੋਂ ਜਦੀ ਨਾਲ ਰੋਜ਼ ਚਾਰ ਚਾਰ ਪੰਜ ਪੰਜ ਵਾਰੀ ਫੋਨ ਕਰ ਕਰਕੇ ਫਿਰ ਇਹ ਆਈਆਂ। ਫਿਰ ਡੀਸੀ ਆਪਣੇ ਜਿਹੜੇ ਇੱਥੋਂ ਦੇ ਆ ਚੰਬੇ ਵਾਲੇ, ਉਹਨਾਂ ਨਾਲ ਸੰਪਰਕ 'ਚ ਆਏ। ਫਿਰ ਇੱਕ ਐਮਐਲਏ ਨਾਲ ਉੱਥੇ ਸੰਪਰਕ ਕੀਤਾ, ਉਹਨਾਂ ਦਾ ਦੋਸਤ ਸੀ, ਉਹਦੇ ਨਾਲ ਹੋ ਕੇ ਸਾਰਾ ਇਹ ਕਾਰਵਾਈ ਕਰਕੇ ਤੇ ਅੱਜ ਜਿਹੜੀਆਂ ਇਹ ਬਾੜੀਆਂ ਇੱਥੇ ਪਹੁੰਚੀਆਂ।
ਕਿੰਨੀਆਂ ਬਾਡੀਆਂ ਪਠਾਨਕੋਟ ਹੋਈਆਂ?
ਪਠਾਨਕੋਟ ਇਹ ਚਾਰ ਬਾੜੀਆਂ ਆਈਆਂ ਜੀ।
ਕਿੱਥੋਂ ਕਿੱਥੋਂ ਦੀਆਂ ਜੀ?
ਇੱਕ ਤੇ ਗੁਰਦਾਸਪੁਰ ਦੀ ਆ ਤੇ ਇੱਕ- ਇੱਕ ਸੰਗਰੂਰ ਦੀ ਆ, ਇੱਕ ਪਠਾਨਕੋਟ ਦੀ ਆ ਤੇ ਇੱਕ ਹੁਸ਼ਿਆਰਪੁਰ ਦੀ। ਇਹ ਸਾਰੀਆਂ ਬਾੜੀਆਂ ਜਿਹੜੀਆਂ ਤਾਦੇ ਇੱਥੇ ਪਹੁੰਚੀਆਂ ਵਾ ਤੇ ਹੁਣ ਅਸੀਂ ਲੈਣ ਆਏ।
ਉਹਨਾਂ ਦੇ ਪਰਿਵਾਰਾਂ ਸਪੁਰਦ ਕਰਨਾ।
ਹਾਂਜੀ।